ਚੰਨੀ ਸਾਹਿਬ ਦੇ ਬਿਆਨਾਂ ਨੂੰ ਕੌਣ SERIOUS ਲੈਂਦਾ?
ਉਹ ਕਹਿੰਦੇ ਤਾਂ ਹੀ ਆਂਦੇ ਰੱਦ ਹੋਈ ਹੈ ਜੀ ਚੋਣ।
ਚਾਹੇ ਉਹ ਬੈਲਟ ਪੇਪਰ ਦੀ ਗੱਲ ਕਰੇ, ਚਾਹੇ ਉਹ ਬੱਕਰੀ ਚੋਣ ਦੀ ਗੱਲ ਕਰੇ, ਚਾਹੇ ਉਹ ਟੈਂਟ ਲਾਉਣ ਦੀ ਗੱਲ ਕਰੇ, ਚੰਨੀ ਸਾਹਿਬ ਤੇ ਸਿੱਧੂ ਸਾਹਿਬ ਦੀ ਘਰ ਦੀ ਨੇ ਤੇ ਸੁਨੀਲ ਜਾਖੜ ਨੇ ਸਪਸ਼ਟ ਕਰਤਾ ਕਿ 350 ਕਰੋੜ ਰੁਪਈਆ ਦੇ ਕੇ ਜਿਹੜੇ ਬੰਦੇ ਮੁੱਖ ਮੰਤਰੀ ਬਣੇ ਹੋਣ, ਉਹਨਾਂ ਨੇ Punjab ਦਾ ਦਰਦ, Punjab ਦੇ ਮਸਲੇ ਨਾ ਕਦੀ ਪਹਿਲਾਂ ਉਹਨਾਂ ਦੇ ਮਤਲਬ ਜਿਹੜਾ ਉਹ ਉਹਨਾਂ ਦੇ ਹੈਗੇ ਸੀਗੇ, ਨਾ ਅੱਜ ਹੀ ਹੈਗੇ ਆ। ਉਹ ਤਾਂ ਸਿਰਫ ਇੱਕ ਕੁਰਸੀ ਦੀ ਲੜਾਈ ਲੜੀ ਕਾਂਗਰਸ। ਤੁਸੀਂ ਦੇਖਿਆ ਪਿੰਡ ਦੇ ਵਿੱਚ ਕਾਂਗਰਸ ਨੇ ਬੂਥ ਵੀ ਨਹੀਂ ਲਾਇਆ। ਮਤਲਬ ਕਾਂਗਰਸ ਜਿਹੜੀ ਹੈ ਉਹ ਸਿਰਫ ਤੇ ਸਿਰਫ ਗੱਦੀ ਦੀ ਲੜਾਈ ਲੜਦੀ ਆ, Punjab ਦੀ ਲੜਾਈ ਕਾਂਗਰਸ ਦੇ ਏਜੰਡੇ ਤੇ ਨਾ ਕਦੀ ਸੀ, ਨਾ ਕਦੀ ਹੈ।
ਰਾਜਾ ਸਾਂਸੀ ਹਲਕੇ 'ਚ ਕਾਫੀ ਗੁੰਡਾਗਰਦੀ ਦੇਖਣ ਨੂੰ ਮਿਲੀ ਸੀਗੀ ਨਾਮਜ਼ਦਗੀਆਂ ਭਰਨ ਨੂੰ ਲੈ ਕੇ, ਤੁਹਾਡੇ ਉੱਥੋਂ ਦੇ ਉਮੀਦਵਾਰ ਵੀ ਜਿਹੜੇ ਉਹ ਵੀ ਫੱਟੜ ਹੋਏ ਸੀਗੇ।
ਸਿਰਫ ਦੇਖੋ ਦੇਖੋ ਇੱਕ ਵਾਦਾ ਜਿਹੜਾ ਇੱਕ ਪਿੰਡ ਦੇ ਵਿੱਚ ਭਿੰਡੀ ਸੈਦਾਂ ਦੇ ਵਿੱਚ ਝਗੜਾ ਹੋਇਆ, ਇਹ ਤੋਂ ਬਿਨਾਂ ਕਿਤੇ ਕੋਈ ਝਗੜਾ ਨਹੀਂ ਹੋਇਆ।
ਜੀ ਜੀ।
ਰਾਇਸਾਈ ਦੇ ਵਿੱਚ, ਅਜਨਾਲੇ 'ਚ ਕੋਈ ਝਗੜਾ ਨਹੀਂ ਹੋਇਆ, ਜੰਡਿਆਲੇ 'ਚ ਕੋਈ ਝਗੜਾ ਨਹੀਂ ਹੋਇਆ, ਬਾਬੇ ਬਕਾਲੇ 'ਚ ਕੋਈ ਝਗੜਾ ਨਹੀਂ ਹੋਇਆ, ਮਜੀਠੇ 'ਚ ਕੋਈ ਝਗੜਾ ਨਹੀਂ ਹੋਇਆ, ਕਿਤੇ ਕੋਈ ਝਗੜਾ ਨਹੀਂ ਹੋਇਆ। ਇੱਕ ਪਿੰਡ 'ਚ ਭਿੰਡੀ ਸੈਦਾਂ 'ਚ ਝਗੜਾ ਹੋ ਗਿਆ ਉਹਨਾਂ ਦਾ। ਉਹ ਪਿੰਡਾਂ ਦੇ ਵਿੱਚ ਕਈ ਵਾਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਹੋ ਜਾਂਦਾ, ਪਰ ਉਹ ਮਾੜੀ ਗੱਲ ਹੋਈ, ਉਹ ਵੀ ਨਹੀਂ ਹੋਣਾ ਚਾਹੀਦਾ।
ਕਾਂਗਰਸ ਦਾ ਬਾਈਕਾਟ ਕਿਵੇਂ ਦੇਖ ਰਹੇ ਹੋ? ਆ ਤੁਹਾਡੇ ਖਾਸ ਕਰਕੇ ਰਮਦਾਸ ਏਰੀਆ, ਅਟਾਰੀ ਇੱਧਰ ਸਾਰੇ ਕਿਤੇ ਉਹਨਾਂ ਨੇ ਬਾਈਕਾਟ
ਕਾਂਗਰਸ ਦਾ ਬਾਈਕਾਟ ਨਹੀਂ ਹੈ, ਕਾਂਗਰਸ ਦੇ ਪੱਲੇ ਕੁਛ ਨਹੀਂ। ਕਾਂਗਰਸ ਕਾਂਗਰਸ ਚੋਣ ਮੈਦਾਨ ਛੱਡ ਕੇ ਭੱਜ ਗਈ।
ਬੰਦੇ ਨਹੀਂ ਹੈਗੇ ਜੀ ਉਹਨਾਂ ਕੋਲ।
ਕਾਂਗਰਸ ਕੋਲ ਆਪਣੇ ਉਮੀਦਵਾਰ ਨਹੀਂ ਲੱਭੇ ਕਿ ਕਿਹੜੇ ਉਮੀਦਵਾਰ ਖਿਲਾ ਦੇ।
ਠੀਕ ਠੀਕ
ਕੋਈ ਬਾਈਕਾਟ ਨਹੀਂ, ਚੋਣ ਮੈਦਾਨ ਚੋਂ ਭੱਜ ਗਈ ਕਾਂਗਰਸ।
ਠੀਕ ਹੈ ਜੀ, ਹੋ ਰਹੀ ਹੈ, ਕਿਵੇਂ ਦੇਖ ਰਹੇ ਹੋ ਜੀ?
ਨਹੀਂ ਨਹੀਂ, ਉਹ ਤੇ ਦੇਖੋ, ਜੇ ਕਿਤੇ ਪ੍ਰਿੰਟਿੰਗ ਦੇ ਵਿੱਚ ਉੱਥੇ ਮਤਲਬ ਹੋ ਗਿਆ ਤੇ ਉਹ ਮਾੜੀ ਗੱਲ ਹੋਈ, ਨਹੀਂ ਹੋਣੀ ਚਾਹੀਦੀ, ਪਰ ਚਲੋ ਚੋਣ ਕਮਿਸ਼ਨ ਦੁਬਾਰਾ ਉੱਥੇ ਚੋਣ ਕਰਾ ਦੂਗਾ, ਕੋਈ ਏਡੀ ਵੱਡੀ ਗੱਲ ਨਹੀਂ।
ਪ੍ਰਿੰਟਿੰਗ ਗਲਤ ਹੋਈ ਹੈ, ਪ੍ਰਿੰਟਿੰਗ ਗਲਤ ਹੋਈ ਜੀ।
ਹਾਂ, ਉਹ ਅਣਗਹਿਲੀ, ਕਿਤੇ ਅਣਗਹਿਲੀ ਹੋ ਗਈ, ਜਦੋਂ ਪ੍ਰਿੰਟ ਕਰਦੇ ਹੋਣਗੇ ਬੈਲਟ ਪੇਪਰ, ਉਦੋਂ ਕਿਤੇ ਅਣਗਹਿਲੀ ਹੋ ਗਈ ਹੋਊਗੀ।
ਚੰਨੀ ਸਾਹਿਬ ਦੇ ਬਿਆਨ ਨੂੰ ਕਿਵੇਂ ਦੇਖ ਰਹੇ ਹੋ ਜੀ? ਉਹਨਾਂ ਨੇ ਵੀ ਬੈਲਟ ਪੇਪਰ ਨੂੰ ਲੈ ਕੇ ਬਿਆਨ ਦਿੱਤਾ ਸੀਗਾ ਜੀ।
ਚੰਨੀ ਸਾਹਿਬ ਦੇ ਬਿਆਨਾਂ ਨੂੰ ਕੌਣ SERIOUS ਲੈਂਦਾ?
ਉਹ ਕਹਿੰਦੇ ਤਾਂ ਹੀ ਆਂਦੇ ਰੱਦ ਹੋਈ ਹੈ ਜੀ ਚੋਣ।
ਚਾਹੇ ਉਹ ਬੈਲਟ ਪੇਪਰ ਦੀ ਗੱਲ ਕਰੇ, ਚਾਹੇ ਉਹ ਬੱਕਰੀ ਚੋਣ ਦੀ ਗੱਲ ਕਰੇ, ਚਾਹੇ ਉਹ ਟੈਂਟ ਲਾਉਣ ਦੀ ਗੱਲ ਕਰੇ, ਚੰਨੀ ਸਾਹਿਬ ਤੇ ਸਿੱਧੂ ਸਾਹਿਬ ਦੀ ਘਰ ਦੀ ਨੇ ਤੇ ਸੁਨੀਲ ਜਾਖੜ ਨੇ ਸਪਸ਼ਟ ਕਰਤਾ ਕਿ 350 ਕਰੋੜ ਰੁਪਈਆ ਦੇ ਕੇ ਜਿਹੜੇ ਬੰਦੇ ਮੁੱਖ ਮੰਤਰੀ ਬਣੇ ਹੋਣ, ਉਹਨਾਂ ਨੇ Punjab ਦਾ ਦਰਦ, Punjab ਦੇ ਮਸਲੇ ਨਾ ਕਦੀ ਪਹਿਲਾਂ ਉਹਨਾਂ ਦੇ ਮਤਲਬ ਜਿਹੜਾ ਉਹ ਉਹਨਾਂ ਦੇ ਹੈਗੇ ਸੀਗੇ, ਨਾ ਅੱਜ ਹੀ ਹੈਗੇ ਆ। ਉਹ ਤਾਂ ਸਿਰਫ ਇੱਕ ਕੁਰਸੀ ਦੀ ਲੜਾਈ ਲੜੀ ਕਾਂਗਰਸ। ਤੁਸੀਂ ਦੇਖਿਆ ਪਿੰਡ ਦੇ ਵਿੱਚ ਕਾਂਗਰਸ ਨੇ ਬੂਥ ਵੀ ਨਹੀਂ ਲਾਇਆ। ਮਤਲਬ ਕਾਂਗਰਸ ਜਿਹੜੀ ਹੈ ਉਹ ਸਿਰਫ ਤੇ ਸਿਰਫ ਗੱਦੀ ਦੀ ਲੜਾਈ ਲੜਦੀ ਆ, Punjab ਦੀ ਲੜਾਈ ਕਾਂਗਰਸ ਦੇ ਏਜੰਡੇ ਤੇ ਨਾ ਕਦੀ ਸੀ, ਨਾ ਕਦੀ ਹੈ।
ਰਾਜਾ ਸਾਂਸੀ ਹਲਕੇ 'ਚ ਕਾਫੀ ਗੁੰਡਾਗਰਦੀ ਦੇਖਣ ਨੂੰ ਮਿਲੀ ਸੀਗੀ ਨਾਮਜ਼ਦਗੀਆਂ ਭਰਨ ਨੂੰ ਲੈ ਕੇ, ਤੁਹਾਡੇ ਉੱਥੋਂ ਦੇ ਉਮੀਦਵਾਰ ਵੀ ਜਿਹੜੇ ਉਹ ਵੀ ਫੱਟੜ ਹੋਏ ਸੀਗੇ।
ਸਿਰਫ ਦੇਖੋ ਦੇਖੋ ਇੱਕ ਵਾਦਾ ਜਿਹੜਾ ਇੱਕ ਪਿੰਡ ਦੇ ਵਿੱਚ ਭਿੰਡੀ ਸੈਦਾਂ ਦੇ ਵਿੱਚ ਝਗੜਾ ਹੋਇਆ, ਇਹ ਤੋਂ ਬਿਨਾਂ ਕਿਤੇ ਕੋਈ ਝਗੜਾ ਨਹੀਂ ਹੋਇਆ।
ਜੀ ਜੀ।
ਰਾਇਸਾਈ ਦੇ ਵਿੱਚ, ਅਜਨਾਲੇ 'ਚ ਕੋਈ ਝਗੜਾ ਨਹੀਂ ਹੋਇਆ, ਜੰਡਿਆਲੇ 'ਚ ਕੋਈ ਝਗੜਾ ਨਹੀਂ ਹੋਇਆ, ਬਾਬੇ ਬਕਾਲੇ 'ਚ ਕੋਈ ਝਗੜਾ ਨਹੀਂ ਹੋਇਆ, ਮਜੀਠੇ 'ਚ ਕੋਈ ਝਗੜਾ ਨਹੀਂ ਹੋਇਆ, ਕਿਤੇ ਕੋਈ ਝਗੜਾ ਨਹੀਂ ਹੋਇਆ। ਇੱਕ ਪਿੰਡ 'ਚ ਭਿੰਡੀ ਸੈਦਾਂ 'ਚ ਝਗੜਾ ਹੋ ਗਿਆ ਉਹਨਾਂ ਦਾ। ਉਹ ਪਿੰਡਾਂ ਦੇ ਵਿੱਚ ਕਈ ਵਾਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਹੋ ਜਾਂਦਾ, ਪਰ ਉਹ ਮਾੜੀ ਗੱਲ ਹੋਈ, ਉਹ ਵੀ ਨਹੀਂ ਹੋਣਾ ਚਾਹੀਦਾ।
ਕਾਂਗਰਸ ਦਾ ਬਾਈਕਾਟ ਕਿਵੇਂ ਦੇਖ ਰਹੇ ਹੋ? ਆ ਤੁਹਾਡੇ ਖਾਸ ਕਰਕੇ ਰਮਦਾਸ ਏਰੀਆ, ਅਟਾਰੀ ਇੱਧਰ ਸਾਰੇ ਕਿਤੇ ਉਹਨਾਂ ਨੇ ਬਾਈਕਾਟ
ਕਾਂਗਰਸ ਦਾ ਬਾਈਕਾਟ ਨਹੀਂ ਹੈ, ਕਾਂਗਰਸ ਦੇ ਪੱਲੇ ਕੁਛ ਨਹੀਂ। ਕਾਂਗਰਸ ਕਾਂਗਰਸ ਚੋਣ ਮੈਦਾਨ ਛੱਡ ਕੇ ਭੱਜ ਗਈ।
ਬੰਦੇ ਨਹੀਂ ਹੈਗੇ ਜੀ ਉਹਨਾਂ ਕੋਲ।
ਕਾਂਗਰਸ ਕੋਲ ਆਪਣੇ ਉਮੀਦਵਾਰ ਨਹੀਂ ਲੱਭੇ ਕਿ ਕਿਹੜੇ ਉਮੀਦਵਾਰ ਖਿਲਾ ਦੇ।
ਠੀਕ ਠੀਕ
ਕੋਈ ਬਾਈਕਾਟ ਨਹੀਂ, ਚੋਣ ਮੈਦਾਨ ਚੋਂ ਭੱਜ ਗਈ ਕਾਂਗਰਸ।
ਠੀਕ ਹੈ।